ਦਾਨਾ ਪੱਤੀ ਬੱਧਨੀ ਕਲਾਂ ਦੇ ਗੁਰਦੁਆਰਾ ਸਾਹਿਬ ਚ ਪੱਤੀ ਦੇ ਵਸਨੀਕਾਂ ਵੱਲੋਂ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਉੱਘੇ ਸਮਾਜ ਸੇਵੀ ਡਾਕਟਰ SP Singh Oberoy ਜੀ ਦੀ ਗਤੀਸ਼ੀਲ ਅਗਵਾਈ ਹੇਠ ਚਲਾਏ ਜਾ ਰਹੇ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਵੱਲੋਂ ਅੱਖਾਂ ਦਾ 623ਵਾਂ ਮੁਫਤ ਜਾਂਚ ਕੈਂਪ ਲਗਾਇਆ ਗਿਆ, ਜਿਸ ਦਾ ਉਦਘਾਟਨ ਡੇਰਾ ਬਾਬਾ ਉੱਤਮ ਦਾਸ ਜੀ ਦੇ ਗੱਦੀ ਨਸ਼ੀਨ ਬਾਬਾ ਨਿਰਮਲ ਦਾਸ ਜੀ ਲੋਪੋ ਅਤੇ ਹਲਕਾ ਨਿਹਾਲ ਸਿੰਘ ਵਾਲਾ ਦੇ ਡੀਐਸਪੀ ਸਰਦਾਰ ਮਨਜੀਤ ਸਿੰਘ ਢੇਸੀ ਵੱਲੋਂ ਸਾਂਝੇ ਤੌਰ ਤੇ ਰੀਬਨ ਕੱਟ ਕੇ ਕੀਤਾ ਗਿਆ। ਇਸ ਕੈਂਪ ਵਿੱਚ ਸ਼ੰਕਰਾ ਹਸਪਤਾਲ ਮੁੱਲਾਂਪੁਰ 'ਚ ਅੱਖਾਂ ਦੇ ਮਾਹਰ ਡਾਕਟਰ ਪ੍ਰੀਤੀ ਵੱਲੋਂ camp incharge Harkomaljit Singh, general doctor Navneet Kaur, Gurpreet Singh ਅਤੇ ਗਲੋਰੀਆ ਆਦਿ ਦੀ ਟੀਮ ਮੈਂਬਰਾਂ ਨਾਲ 530 ਮਰੀਜ਼ਾਂ ਦੀ ਜਾਂਚ ਕਰਕੇ ਮੁਫਤ ਦਵਾਈਆਂ ਅਤੇ ਐਨਕਾਂ ਦਿੱਤੀਆਂ ਗਈਆਂ।
ਅੱਜ ਕਸਬਾ ਬੱਧਨੀ ਕਲਾਂ ਵਿਖੇ SP Singh Oberoy ਤੇ ਜਿਹੜੀ ਉਹਨਾਂ ਦੀ ਸਮੁੱਚੀ ਟੀਮ ਆ, ਸਰਬੱਤ ਦਾ ਭਲਾ ਟੀਮ ਵੱਲੋਂ ਆਮ ਲੋਕਾਂ ਦਾ ਅੱਖਾਂ ਦੇ ਸੰਬੰਧੀ ਇੱਥੇ ਮੈਡੀਕਲ ਕੈਂਪ ਜਿਹੜਾ ਲਗਾਇਆ ਜਾ ਰਿਹਾ, ਜਿਹਦੇ ਵਿੱਚ ਦੇਖਿਆ ਜਾ ਰਿਹਾ ਵੀ ਬੜੀ ਵੱਡੀ ਗਿਣਤੀ ਦੇ ਵਿੱਚ ਇੱਥੋਂ ਦੇ ਨੇੜੇ ਤੇੜੇ ਦੇ ਜਿਹੜੇ ਲੋਕ ਆ, ਆਪਦਾ ਅੱਖਾਂ ਚੈੱਕ ਕਰਾਉਣ ਲਈ ਤੇ ਅੱਖਾਂ ਦੇ ਆਪਰੇਸ਼ਨ ਕਰਵਾਉਣ ਲਈ ਤੇ ਹੋਰ ਜਿਹੜੀ ਦਵਾਈ ਬੂਟੀ ਦੇ ਸੰਬੰਧ ਦੇ ਵਿੱਚ ਆ ਰਹੇ ਆ, ਤੇ ਅਸੀਂ ਇਹਨਾਂ ਨੂੰ ਮੁਬਾਰਕਬਾਦ ਦਿੰਦੇ ਆ। ਇਹ ਜਿਹੜਾ ਸਰਬੱਤ ਦਾ ਭਲਾ ਜਿਹੜਾ ਟਰੱਸਟ ਆ, ਇਹ ਲੋਕ ਭਲਾਈ ਦੇ ਕੰਮਾਂ ਦੇ ਵਿੱਚ ਬੜੀ ਵੱਡੀ ਪੱਧਰ ਤੇ ਇਹ ਯੋਗਦਾਨ ਪਾ ਰਹੇ ਆ, ਤੇ ਜਿਹਦੇ ਕਰਕੇ ਆਮ ਪਬਲਿਕ ਨੂੰ ਤੇ ਗਰੀਬ ਲੋਕਾਂ ਨੂੰ ਇਹਦਾ ਵੱਡੀ ਪੱਧਰ ਤੇ ਫਾਇਦਾ ਹੋ ਰਿਹਾ। ਤੇ ਮੈਂ ਇੱਥੋਂ ਦੇ ਜਿੰਨੇ ਵੀ ਸੰਸਥਾ ਦੇ ਜਿਹੜੇ ਇੱਥੋਂ ਦੇ ਲੋਕਲ ਜਿਹੜੇ ਸੇਵਾਦਾਰ ਆ, ਕਿਹਦਾ ਕਿਹਦਾ ਨਾਂ ਲਿਆ ਜਾਵੇ, ਸਾਰਿਆਂ ਦੇ ਬੜੇ ਧੰਨਵਾਦੀ ਆ, ਜਿਨ੍ਹਾਂ ਨੇ ਇੱਕ ਬੜਾ ਮਹਾਨ ਕਾਰਜ ਦੇ ਵਿੱਚ ਜਿਹੜੇ ਹਿੱਸਾ ਪਾ ਰਹੇ ਆ।
ਸਾਰੀ ਟੀਮ ਦਾ ਆਉਣ ਤੇ ਇੱਥੇ ਬਹੁਤ ਬਹੁਤ ਧੰਨਵਾਦ, ਜਿਹੜਾ ਸਾਡੇ ਪਿੰਡ 'ਚ ਕੈਂਪ ਲਾਇਆ, ਉਪਰਾਲਾ ਕੀਤਾ, ਉਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿੰਡ ਬੱਧਨੀ ਕਲਾਂ ਦਾਨਾ ਬੱਤੀ ਵਿਖੇ ਜੋ ਅੱਜ SP Oberoi ਦੀ ਸੇਵਾ ਵੱਲੋਂ 623ਵਾਂ ਅੱਖਾਂ ਦਾ ਆਪਰੇਸ਼ਨ ਕੈਂਪ ਲਗਾਇਆ ਜਾ ਰਿਹਾ ਹੈ ਤੇ ਅਸੀਂ ਜਿੰਨੇ ਵੀ ਮੋਗਾ ਇਕਾਈ ਦੀ ਟਰੱਸਟ ਹੈਗੀ ਸਾਡੀ, ਉਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਨਗਰ ਨਿਵਾਸੀਆਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਕਾ ਖਾਲਸਾ,
623ਵਾਂ ਅੱਖਾਂ ਦਾ ਕੈਂਪ ਚੱਲ ਰਿਹਾ ਹੈ, ਜਿਸ ਵਿੱਚ ਲੋਕਾਂ ਦਾ ਬਹੁਤ ਉਤਸ਼ਾਹ ਵੇਖਣ ਨੂੰ ਮਿਲ ਰਿਹਾ ਹੈ। ਇਸ ਟੀਮ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਬਹੁਤ ਥੋੜ੍ਹੇ ਸਮੇਂ ਦੇ ਵਿੱਚ ਐਡਾ ਤਕੜਾ ਪ੍ਰਬੰਧ ਕਰਕੇ ਲੋਕਾਂ ਨੂੰ ਇਹ ਸੇਵਾਵਾਂ ਪ੍ਰਦਾਨ ਕੀਤੀਆਂ। SP Singh Oberoy ਜੀ, ਜਿਨ੍ਹਾਂ ਦੀਆਂ ਹੋਰ ਵੀ ਬਹੁਤ ਸੇਵਾਵਾਂ ਚੱਲ ਰਹੀਆਂ ਲੋਕਾਂ ਪ੍ਰਤੀ, ਜਿਵੇਂ ਮੋਗੇ ਲੈਬ ਬਹੁਤ ਚਿਰ ਦੀ ਪੁਰਾਣੀ ਚੱਲ ਰਹੀ ਹੈ, ਸਿਲਾਈ ਸੈਂਟਰ ਚੱਲ ਰਿਹਾ, ਕੰਪਿਊਟਰ ਸੈਂਟਰ ਚੱਲ ਰਿਹਾ। ਇਸੇ ਤਰ੍ਹਾਂ ਕੋਟ ਈਸੇ ਖਾਂ ਵਿਖੇ ਵੀ ਪਿਛਲੇ 2 ਮਹੀਨਿਆਂ ਤੋਂ ਇੱਕ ਲੈਬ ਚੱਲ ਰਹੀ ਹੈ। ਬਲੱਡ ਨਾਲ ਰਿਲੇਟਡ ਜਿਹੜੇ ਵੀ ਕੋਈ ਟੈਸਟ ਹੁੰਦੇ ਆ, ਬਹੁਤ ਘੱਟ ਰੇਟਾਂ 'ਤੇ ਕੀਤੇ ਜਾਂਦੇ ਆ। ਇਸੇ ਤਰ੍ਹਾਂ ਪਿੰਡਾਂ ਦੇ ਵਿੱਚ ਕਈ ਤਰ੍ਹਾਂ ਦੇ ਕੈਂਪ, ਸਿਲਾਈ ਕੈਂਪ, ਕੰਪਿਊਟਰ ਕੈਂਪ ਚੱਲ ਰਹੇ ਆ। ਉਹਨਾਂ ਦਾ ਬਹੁਤ ਦੇਣ ਆ ਆਪਾਂ ਉਹਨਾਂ ਦੀ ਲੋਕਾਂ ਪ੍ਰਤੀ। ਸੋ ਅਸੀਂ ਇੱਥੋਂ ਦੀ ਕਲੱਬ ਦਾ ਅਤੇ SP Singh Oberoy ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਇਹ ਕਾਰਜ ਨੂੰ ਨੇਪਰੇ ਚਾੜ੍ਹ ਰਹੇ ਆ। ਧੰਨਵਾਦ।
ਅੱਜ ਬੱਧਨੀ ਕਲਾਂ ਦੇ ਵਿੱਚ ਵਿਖੇ ਦਾਨਾਪੱਤੀ ਗੁਰਦੁਆਰਾ ਸਾਹਿਬ ਦੇ ਵਿੱਚ ਜੋ ਡਾਕਟਰ SP Singh Oberoi ਜੀ ਵੱਲੋਂ 623ਵਾਂ ਕੈਂਪ ਅੱਖਾਂ ਦਾ ਜਿਹੜਾ ਲਾਇਆ ਜਾ ਰਿਹਾ, ਉਹਦੇ ਵਿੱਚ ਬਹੁਤ ਹੀ ਵੱਡੀ ਗਿਣਤੀ ਵਿੱਚ ਲੋਕ ਸ਼ਾਮਲ ਹੋ ਰਹੇ ਆ ਔਰ ਇਹਦੇ ਵਿੱਚ ਉਹ ਗਰੀਬ ਲੋਕ ਸ਼ਾਮਲ ਹੋ ਰਹੇ ਆ ਜਿਨ੍ਹਾਂ ਦਾ ਅੱਖਾਂ ਦੇ ਚਿੱਟੇ ਮੋਤੀ ਦੇ ਆਪਰੇਸ਼ਨ ਹੈ ਔਰ ਸ਼ੰਕਰਾ ਆਈ ਹਸਪੀਟਲ ਦੀ ਜਿਹੜੀ ਟੀਮ ਹੈ ਉਹ ਇੱਥੇ ਚੈੱਕਅਪ ਕਰ ਰਹੀ ਹੈ ਔਰ ਜਿੰਨੇ ਵੀ ਮਰੀਜ਼ ਸ਼ਾਮ ਤੱਕ ਨਿਕਲੇ, ਅਸੀਂ ਉਹਨਾਂ ਨੂੰ ਫ੍ਰੀ ਆਫ ਕਾਸਟ ਬੱਸਾਂ ਦੇ ਵਿੱਚ ਲੈ ਕੇ ਜਾਵਾਂਗੇ ਸ਼ੰਕਰਾ ਆਈ ਹਸਪੀਟਲ ਔਰ ਉੱਥੋਂ ਆਪਰੇਸ਼ਨ ਕਰਾ ਕੇ ਉਹਨਾਂ ਨੂੰ ਵਾਪਸ ਇੱਥੇ ਲੈ ਕੇ ਆਵਾਂਗੇ। ਔਰ ਜਿਹੜਾ ਇਹ ਉਪਰਾਲਾ ਹੈ ਅੱਖਾਂ ਦੇ ਕੈਂਪ ਦਾ, ਇਹ ਬਹੁਤ ਹੀ ਸ਼ਲਾਘਾਯੋਗ ਔਰ ਮਨੁੱਖਤਾ ਦੀ ਭਲਾਈ ਲਈ ਹੈ। ਅਸੀਂ ਮੋਗੇ ਜਿਹੜੀ ਸਮੁੱਚੀ ਟੀਮ ਹੈ, ਅਸੀਂ ਡਾਕਟਰ SP Singh Oberoi ਜੀ ਦਾ ਔਰ ਜਿਹੜੇ ਇੱਥੋਂ ਦੇ ਲੋਕਲ ਹੈ ਡਾਕਟਰ ਜਗਜੀਤ ਸਿੰਘ ਖਹਿਰਾ ਹੋਣੀ, ਉਹਨਾਂ ਸਾਰੇ ਕਮੇਟੀ ਮੈਂਬਰਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜ਼ਿਲ੍ਹਾ ਦੀ ਕਮੇਟੀ ਵੱਲੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ।
ਡਾਕਟਰ SP Singh ਦੀ ਯੋਗ ਅਗਵਾਈ ਦੇ ਹੇਠ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਦੀ ਮੋਗਾ ਇਕਾਈ ਵੱਲੋਂ 623ਵਾਂ ਅੱਖਾਂ ਦਾ ਆਪਰੇਸ਼ਨ ਦੇ ਚੈੱਕਅਪ ਕੈਂਪ ਲਗਾਇਆ ਗਿਆ ਹੈ, ਜਿਸ ਵਿੱਚ ਸ਼ੰਕਰਾ ਆਈ ਹਸਪੀਟਲ ਮੁੱਲਾਂਪੁਰ ਦੀ ਟੀਮ ਜਿਹੜੀਆਂ ਮਰੀਜ਼ਾਂ ਦਾ ਮੁਆਇਨਾ ਕਰੇਗੀ ਤੇ ਜਿਹੜੇ ਵੀ ਚਿੱਟੇ ਮੋਤੀਏ ਦੇ ਆਪਣੇ ਨਿਕਲਣਗੇ ਮਰੀਜ਼, ਉਹਨਾਂ ਦੇ ਚਿੱਟੇ ਮੋਤੀ ਦਾ ਆਪਰੇਸ਼ਨ ਲੈ ਕੇ ਜਾ ਕੇ ਕਰਨਗੇ। ਅੱਜ ਜਿੰਨੇ ਵੀ ਮਰੀਜ਼ ਨਿਕਲੇ ਜਾਣਗੇ, ਉਹਨਾਂ ਨੂੰ ਭੇਜਿਆ ਜਾਊਗਾ ਬੱਸਾਂ ਤੇ, ਤੇ ਪਰਸੋਂ ਨੂੰ ਉਹਨਾਂ ਦੀਆਂ ਪੱਟੀਆਂ ਖੁਲ੍ਹਾ ਕੇ ਔਰ ਮੈਡੀਸਨ ਵੰਡ ਕੇ ਵਾਪਸ ਲਿਆ ਕੇ ਉਹਨਾਂ ਦੇ ਘਰਾਂ ਤੱਕ ਛੱਡਿਆ ਜਾਊਗਾ। ਉਹਨਾਂ ਦੇ ਉੱਥੇ ਰਹਿਣ ਦਾ ਤੇ ਖਾਣ ਪੀਣ ਦਾ ਬਹੁਤ ਵਧੀਆ ਬੰਦੋਬਸਤ ਕੀਤਾ ਗਿਆ ਹੈਗਾ। ਕਿਸੇ ਵੀ ਮਰੀਜ਼ ਦੇ ਕਿਸੇ ਵੀ ਰਿਲੇਟਿਵ ਨੂੰ ਨਾਲ ਜਾਣ ਦੀ ਲੋੜ ਨਹੀਂ ਹੈਗੀ ਹੈ। ਇਹ ਸਾਰਾ ਜਿਹੜਾ ਪ੍ਰਬੰਧ ਹੈਗਾ ਟਰੱਸਟ ਵੱਲੋਂ ਕੀਤਾ ਜਾਂਦਾ ਹੈਗਾ। ਇੱਥੋਂ ਦੀ ਜਿਹੜੀ ਲੋਕਲ ਟੀਮ ਹੈ, ਗੁਰਦੁਆਰਾ ਦਾਨਾਪੱਤੀ ਦਾ ਜਿਹੜੇ ਹੈਗੇ ਆ ਮੈਨੇਜਮੈਂਟ, ਉਹਨਾਂ ਨੇ ਬਹੁਤ ਵੱਡਾ ਤਹੱਈਆ ਕੀਤਾ ਹੈਗਾ ਕਿ ਜਿਹੜਾ ਅੱਜ ਇਸ ਠੰਡ ਦੇ ਮੌਸਮ ਦੇ ਵਿੱਚ ਵੀ ਇਹ ਪਰਉਪਕਾਰ ਦਾ ਕੰਮ ਕੀਤਾ ਹੈਗਾ। ਡਾਕਟਰ SP Singh ਦੀ ਅਗਵਾਈ ਦੇ ਹੇਠਾਂ ਜਿਹੜੇ ਲਗਾਤਾਰ ਕੰਮ ਇਹ ਚੱਲਦੇ ਰਹਿਣਗੇ, ਜਿੰਨਾ ਚਿਰ ਵੀ ਉਹ ਇਹ ਯੋਗ ਅਗਵਾਈ ਦਿੰਦੇ ਰਹਿਣਗੇ। ਇਹ ਜਿਹੜੇ ਕੈਂਪ ਹੈਗੇ, ਕੈਂਪਾਂ ਦੇ ਨਾਲ ਨਾਲ ਉਹ ਕਿੱਤਾ ਮੁਖੀ ਕੋਰਸ ਤੇ ਜਿਹੜੀਆਂ ਉਹਨਾਂ ਦੀਆਂ ਲੈਬ ਚੱਲ ਰਹੀਆਂ ਹੈਗੀਆਂ, ਮੋਗਾ ਦੇ ਵਿੱਚ ਦੋ ਲੈਬ ਚੱਲ ਰਹੀਆਂ ਉਹਨਾਂ ਦੇ ਮੋਗੇ ਜ਼ਿਲ੍ਹੇ 'ਚ, ਉਹ ਵੀ ਇਸੇ ਥਾਂ ਦੇ ਮੋਗੇ ਦੇ ਵਿੱਚ ਜਿਹੜੇ ਸਿਰਫ ਲਾਗਤ ਰੇਟਾਂ 'ਤੇ ਹੀ ਉਹਨਾਂ ਦੇ ਟੈਸਟ ਹੁੰਦੇ ਹੈਗੇ ਆ। ਤੇ ਹੁਣ ਜਿਹੜਾ ਅਗਲੇ ਪੜਾਅ ਦੇ ਵਿੱਚ ਉਹ ਬਹੁਤ ਛੇਤੀ ਮੈਡੀਕਲ ਸਟੋਰ ਜਿਹੜੇ ਹੈਗੇ ਖੋਲ੍ਹ ਰਹੇ ਆ, ਜਿੱਥੇ ਕਿ ਬਹੁਤ ਹੀ ਲੈਸ ਕੋਸਟ 'ਤੇ ਜਿਹੜੀ ਹੈਗੀ ਆ ਮਰੀਜ਼ਾਂ ਨੂੰ ਦਵਾਈਆਂ ਵੀ ਵਿਤਰਨ ਕੀਤੀਆਂ ਜਾਣਗੀਆਂ। ਇਹ ਜਿਹੜੇ ਹੈਗੇ ਉਪਰਾਲੇ ਉਹ ਕਰਦੇ ਰਹਿਣਗੇ ਔਰ ਜਿੰਨਾ ਚਿਰ ਵੀ ਉਹ ਆਪਦੀ ਯੋਗ ਅਗਵਾਈ ਦਿੰਦੇ ਰਹਿਣਗੇ, ਉਹਨਾਂ ਦਾ ਸਰਬੱਤ ਦਾ ਭਲਾ ਟਰੱਸਟ ਮੋਗਾ ਇਕਾਈ ਇਹ ਸਾਰੇ ਜਿਹੜੇ ਹੈਗੇ ਕੰਮ ਉਹ ਕਰਦੇ ਰਹੂਗੇ। ਧੰਨਵਾਦ।
ਧੰਨਵਾਦ।